ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੁਲਾਓ ਦੀ ਰੈਸਪੀ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਇਹਨੂੰ ਆਪਾਂ ਬਹੁਤ ਹੀ ਛੇਤੀ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਲਵਾਂਗੇ। ਤਾਂ ਦੇਖੋ, ਇੱਕ ਇੱਕ ਦਾਣਾ, ਕੱਲਾ ਕੱਲਾ ਦਾਣਾ ਜਿਹੜਾ ਇਹਦਾ ਬਹੁਤ ਹੀ ਵਧੀਆ ਨਜ਼ਰ ਆ ਰਿਹਾ ਹੈ। ਤੇ ਆਪਾਂ ਰੈਸਪੀ ਹੁਣ ਸ਼ੁਰੂ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਸਾਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਗਲਾਸ ਚਾਵਲ ਲੈ ਲਏ ਨੇ। ਇਹ ਜਿਹੜੇ ਚਾਵਲ ਨੇ ਬਾਸਮਤੀ ਨੇ, ਤੇ ਤੁਹਾਡੇ ਕੋਲ ਜਿਹੜੇ ਚਾਵਲ ਤੁਸੀਂ ਯੂਜ਼ ਕਰਦੇ ਹੋ ਉਹ ਲੈ ਸਕਦੇ ਹੋ। ਤੇ ਚਾਵਲ ਕੋਈ ਵੀ ਨੇ ਉਹ ਆਪਾਂ ਲੈ ਸਕਦੇ ਹਾਂ। ਤੇ ਇਹਨਾਂ ਚਾਵਲਾਂ ਨੂੰ ਆਪਾਂ ਪਹਿਲਾਂ ਵਾਸ਼ ਕਰ ਲੈਂਦੇ ਹਾਂ। ਇੱਕ ਬਾਉਲ ਲੈ ਲਿਆ ਮੈਂ ਤੇ ਬਾਉਲ ਦੇ ਵਿੱਚ ਆਪਾਂ ਚਾਵਲਾਂ ਨੂੰ ਟ੍ਰਾਂਸਫਰ ਕਰ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਪਹਿਲੇ ਵਾਸ਼ ਕਰਾਂਗੇ। ਤਿੰਨ ਚਾਰ ਪਾਣੀ ਵਿੱਚੋਂ ਆਪਾਂ ਇਹਨੂੰ ਵਾਸ਼ ਕਰਾਂਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਕਾਫੀ ਮੈਲਾ ਹੈ। ਤੇ ਆਪਾਂ ਚਾਰ ਪਾਣੀਆਂ ਵਿੱਚੋਂ ਧੋ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤਾਂ ਦੇਖੋ, ਚਾਵਲਾਂ ਨੂੰ ਮੈਂ ਵਾਸ਼ ਕਰ ਲਿਆ। ਚਾਰ ਪਾਣੀ ਲੱਗੇ ਸੀ, ਮੈਂ ਚਾਰ ਪਾਣੀ ਵਿੱਚ ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਤੇ ਹੁਣ ਆਪਾਂ ਮੈਂ ਇਹਦੇ ਵਿੱਚ ਐਡ ਕਰਾਂਗੀ ਇਹ ਸੋਇਆਬੀਨ ਦੀ ਵੜੀਆਂ ਨੇ। ਤੁਸੀਂ ਜੇ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ, ਲੇਕਿਨ ਸਾਡੇ ਜਿਹੜੇ ਬੱਚੇ ਨੇ ਇਹਨਾਂ ਨੂੰ ਬਹੁਤ ਵਧੀਆ ਲੱਗਦੀਆਂ ਨੇ। ਤੇ ਥੋੜ੍ਹੀ ਜਿਹੀ ਵੜੀਆਂ ਮੈਂ ਇਹਦੇ ਵਿੱਚ ਪਾ ਲੈਂਦੀ ਹਾਂ। ਤੇ ਇਹਨਾਂ ਨੂੰ ਆਪਾਂ ਹੁਣ ਰੱਖ ਦਾਂਗੇ ਦਸ ਮਿੰਟ ਵਾਸਤੇ। ਦਸ ਮਿੰਟ ਬਾਅਦ ਆਪਣੀ ਜਿਹੜੀ ਵੜੀਆਂ ਨੇ ਇਹ ਵੀ ਸੌਫਟ ਹੋ ਜਾਣਗੀਆਂ ਤੇ ਜਿਹੜੇ ਆਪਣੇ ਚਾਵਲ ਨੇ ਇਹ ਵੀ ਥੋੜ੍ਹੇ ਜਿਹੇ ਸੌਫਟ ਹੋ ਜਾਣਗੇ ਤੇ ਉਹਦੇ ਨਾਲ ਆਪਣੇ ਜਿਹੜੇ ਚਾਵਲ ਨੇ ਬਹੁਤ ਖਿੜੇ ਖਿੜੇ ਬਣਦੇ ਨੇ, ਵਧੀਆ ਬਣ ਕੇ ਤਿਆਰ ਹੋਣਗੇ। ਇਹਨੂੰ ਆਪਾਂ ਸਾਈਡ ਦੇ ਉੱਤੇ ਕਰ ਦਿੰਦੇ ਹਾਂ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੈ ਲਿਆ ਮੈਂ। ਤੇ ਫਰੋਜ਼ਨ ਮਟਰ ਨੇ, ਇਹ ਕਾਫੀ ਜੰਮੇ, ਮੈਂ ਫਰੀਜ਼ਰ ਵਿੱਚੋਂ ਕੱਢੇ ਨੇ ਤੇ ਮਟਰ ਕਾਫੀ ਜੰਮੇ ਹੋਏ ਨੇ ਤੇ ਸਾਰੇ ਪਾ ਦੇਣੇ ਨੇ। ਜਦੋਂ ਸੌਫਟ ਹੋ ਜਾਣਗੇ ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਤਾਂ ਦੇਖੋ, ਮੈਂ ਪਿਆਜ਼ ਲੈ ਲਏ ਨੇ, ਪਿਆਜ਼ਾਂ ਨੂੰ ਛਿੱਲ ਕੇ ਮੈਂ ਧੋ ਲਿਆ। ਹੁਣ ਆਪਾਂ ਪਿਆਜ਼ਾਂ ਨੂੰ ਇਸ ਤਰੀਕੇ ਨਾਲ ਲੰਬਾਈ ਵਿੱਚ ਕੱਟਾਂਗੇ, ਜ਼ਿਆਦਾ ਬਰੀਕ ਨਹੀਂ ਕੱਟਣੇ, ਆਪਾਂ ਨੇ ਵੱਡੇ ਸਾਈਜ਼ ਦੇ ਪਿਆਜ਼ ਕੱਟ ਕਰਨੇ ਨੇ, ਕਿਉਂਕਿ ਚੌਲਾਂ ਦੇ ਵਿੱਚ ਜਦੋਂ ਆਪਾਂ ਸੁੱਕੀ ਸਬਜ਼ੀ ਹੋ ਗਈ ਜਾਂ ਚੌਲ ਹੋ ਗਏ, ਇਹਦੇ ਵਿੱਚ ਵੱਡੇ ਸਾਈਜ਼ ਦੇ ਹੀ ਪਿਆਜ਼ ਵਧੀਆ ਲੱਗਦੇ ਨੇ। ਤੇ ਆਪਾਂ ਇਸ ਤਰੀਕੇ ਨਾਲ ਪਿਆਜ਼ਾਂ ਨੂੰ ਕੱਟ ਲਵਾਂਗੇ।
ਤੇ ਪਿਆਜ਼ ਜਿਹੜੇ ਨੇ ਆਪਣੇ ਆਪਾਂ ਨੇ ਕੱਟ ਲਏ ਨੇ। ਤੇ ਹੁਣ ਮੈਂ ਇੱਥੇ ਲਿਆ ਇੱਕ ਆਲੂ। ਜਿਹੜੀ ਸਬਜ਼ੀ ਤੁਸੀਂ ਪਾਣੀ ਚਾਹੁੰਦੇ ਹੋ ਪਾ ਸਕਦੇ ਹੋ, ਜਿਹੜੀ ਸਕਿਪ ਕਰਨੀ ਤੁਸੀਂ ਇਹ ਸਕਿਪ ਕਰ ਸਕਦੇ ਹੋ। ਤੇ ਇਹਨਾਂ ਨੂੰ ਵੀ ਆਪਾਂ ਛੋਟੇ ਸਾਈਜ਼ ਦੇ ਵਿੱਚ ਕੱਟ ਲਵਾਂਗੇ। ਛੋਟੇ ਸਾਈਜ਼ ਦੇ ਵਿੱਚ ਜਿਹੜੇ ਆਲੂ ਨੇ ਨਾ, ਪੁਲਾਓ ਵਿੱਚ ਬਹੁਤ ਹੀ ਸਵਾਦ ਲੱਗਦੇ ਨੇ। ਤੇ ਪੁਲਾਓ ਜਿਹੜਾ ਬਹੁਤ ਹੀ ਵਧੀਆ ਬਣਦਾ ਹੈ ਤੇ ਬੱਚਿਆਂ ਨੂੰ ਤਾਂ ਬਹੁਤ ਹੀ ਵਧੀਆ ਲੱਗਦਾ। ਤੇ ਹੁਣ ਠੰਡ ਦਾ ਮੌਸਮ ਆ ਗਿਆ ਤੇ ਹੁਣ ਆਪਣੇ ਹਫਤੇ 'ਚ ਦੋ ਜਾਂ ਤਿੰਨ ਵਾਰੀ ਤਾਂ ਪੁਲਾਓ ਬਣ ਹੀ ਜਾਂਦਾ ਹੈ। ਤੇ ਆਲੂ ਵੀ ਆਪਾਂ ਨੇ ਕੱਟ ਲਿਆ ਬਰੀਕ ਬਰੀਕ। ਤੇ ਆਪਾਂ ਹੁਣ ਮਟਰ ਕੱਢ ਲਵਾਂਗੇ। ਤੇ ਮਟਰ ਜਿਹੜੇ ਸੀਗੇ ਆਪਣੇ ਜੰਮੇ ਹੋਏ ਸੀ, ਪਾਣੀ ਵਿੱਚ ਬਿਲਕੁਲ ਮੈਲਟ ਹੋ ਗਏ ਨੇ। ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈਗਾ ਤੇ ਇਹਨੂੰ ਆਪਾਂ ਸੁਕਾ ਲਵਾਂਗੇ ਪਹਿਲਾਂ ਚੰਗੀ ਤਰ੍ਹਾਂ। ਕੁੱਕਰ ਜਿਹੜਾ ਆਪਣਾ ਬਿਲਕੁਲ ਹੀ ਸੁੱਕ ਗਿਆ। ਹੁਣ ਇਹਦੇ ਵਿੱਚ ਮੈਂ ਪਾ ਦਵਾਂਗੀ ਤੇਲ। ਤੇਲ ਇੱਕ ਕੜਛੀ ਦੇ ਹਿਸਾਬ ਦੇ ਨਾਲ ਮੈਂ ਇਹਦੇ ਵਿੱਚ ਤੇਲ ਪਾਤਾ। ਤੇ ਜੇ ਤੁਸੀਂ ਆਇਲ ਯੂਜ਼ ਕਰਦੇ ਹੋ, ਜਿਹੜਾ ਵੀ ਕੁਕਿੰਗ ਆਇਲ ਯੂਜ਼ ਕਰਦੇ ਹੋ, ਉਹੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਮੈਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ। ਤੇ ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤੇਲ ਨੂੰ, ਕਿਉਂਕਿ ਮੈਂ ਜ਼ਿਆਦਾਤਰ ਤੇਲ ਦਾ ਹੀ ਯੂਜ਼ ਕਰਦੀ ਹਾਂ। ਤੇ ਜਿਹੜਾ ਰਿਫਾਈਨਡ ਆਇਲ ਹੈ, ਮੈਂ ਕਦੇ ਕਦੇ ਉਹ ਵੀ ਯੂਜ਼ ਕਰ ਲੈਂਦੀ ਹਾਂ, ਲੇਕਿਨ ਬਹੁਤ ਹੀ ਘੱਟ ਯੂਜ਼ ਕਰਦੀ ਹਾਂ। ਤੇ ਤੇਲ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਤੇਜ ਪੱਤਾ। ਤੇ ਤੁਸੀਂ ਸਾਬਤ ਜੀਰਾ ਵੀ ਪਾ ਸਕਦੇ ਹੋ, ਲੇਕਿਨ ਮੈਂ ਜੀਰਾ ਸਾਬਤ ਨਹੀਂ ਪਾ ਰਹੀ, ਮੈਂ ਬਾਅਦ 'ਚ ਤੁਹਾਨੂੰ ਦੱਸਾਂਗੀ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼, ਜਿਹੜੇ ਆਪਾਂ ਨੇ ਕੱਟ ਕੀਤੇ ਹੋਏ ਸੀ। ਤੇ ਪਿਆਜ਼ਾਂ ਦੇ ਨਾਲ ਹੀ ਮੈਂ ਆਲੂ ਪਾ ਦੇਵਾਂਗੀ। ਆਪਣੇ ਜਿਹੜੇ ਆਲੂ ਨੇ ਨਾਲ ਹੀ ਫਰਾਈ ਹੋ ਜਾਣਗੇ। ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਆਪਾਂ ਨੇ ਬਸ ਪੰਜਾਹ ਪਰਸੈਂਟ ਹੀ ਇਹਨਾਂ ਨੂੰ ਕੁੱਕ ਕਰਨਾ ਹੈ। ਪਿਆਜ਼ਾਂ ਦਾ ਜ਼ਿਆਦਾ ਆਪਾਂ ਨੇ ਕਲਰ ਨਹੀਂ ਬਦਲਣਾ, ਉਨੇ ਕੋਈ ਫਰਾਈ ਕਰਨੇ ਨੇ ਵੀ ਹਲਕਾ ਹਲਕਾ ਜਿਹੜਾ ਕੱਚਾਪਨ ਹੁੰਦਾ ਉਹ ਨਿਕਲ ਜਾਵੇ। ਤੇ ਆਲੂ ਵੀ ਆਪਾਂ ਜ਼ਿਆਦਾ ਨਹੀਂ ਫਰਾਈ ਕਰਾਂਗੇ। ਇਹਨੂੰ ਦੋ ਤੋਂ ਤਿੰਨ ਮਿੰਟ ਲਈ ਆਪਾਂ ਇੱਦਾਂ ਹੀ ਫਰਾਈ ਕਰਾਂਗੇ।
ਇਹ ਜਿਹੜਾ ਪੁਲਾਓ ਸਭ ਦਾ ਹੀ ਫੇਵਰੇਟ ਹੈ ਤੇ ਸਾਰਿਆਂ ਨੂੰ ਬਹੁਤ ਹੀ ਵਧੀਆ ਵੀ ਲੱਗਦਾ ਹੈ। ਘਰੇ ਆਪਣੇ ਗੈਸਟ ਨੇ ਆਉਣਾ ਹੋਵੇ ਜਾਂ ਟਾਈਮ ਆਪਣੇ ਕੋਲ ਘੱਟ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਪੁਲਾਓ ਬਣਾ ਸਕਦੇ ਹਾਂ। ਜਿਵੇਂ ਅੱਗੋਂ ਜਿਵੇਂ ਜ਼ਿਆਦਾ ਠੰਡ ਆ ਜਾਏਗੀ, ਕਈ ਵਾਰੀ ਆਪਾਂ ਰੋਟੀ ਬਣਾਉਣ 'ਚ ਜਾਂ ਸਬਜ਼ੀ ਬਣਾਉਣ 'ਚ ਆਲਸ ਕਰ ਜਾਂਦੇ ਹਾਂ, ਤੇ ਜਦੋਂ ਇਸ ਤਰ੍ਹਾਂ ਆਪਾਂ ਪੁਲਾਓ ਬਣਾ ਕੇ ਖਾਵਾਂਗੇ ਤੇ ਟੇਸਟੀ ਵੀ ਲੱਗੇਗਾ ਤੇ ਆਪਣਾ ਪੇਟ ਵੀ ਭਰ ਜਾਏਗਾ। ਇਹਨੂੰ ਆਪਾਂ ਹੋਰ ਫਰਾਈ ਕਰ ਲੈਂਦੇ ਹਾਂ। ਮੈਂ ਚੌਲਾਂ ਦਾ ਵੀ ਪਾਣੀ ਕੱਢ ਦਿੱਤਾ ਤੇ ਦੇਖ ਲੈਂਦੇ ਹਾਂ ਆਪਣੀ ਜਿਹੜੀ ਵੜੀਆਂ ਨੇ ਕਾਫੀ ਸੌਫਟ ਹੋ ਗਈਆਂ ਨੇ। ਆਹ ਦੇਖੋ, ਆਪਾਂ ਇੱਦਾਂ ਪ੍ਰੈਸ ਕਰਦੇ ਹਾਂ ਤੇ ਬਹੁਤ ਹੀ ਆਰਾਮ ਨਾਲ ਪ੍ਰੈਸ ਵੀ ਹੋ ਰਹੀਆਂ ਨੇ ਤੇ ਵੜੀਆਂ ਆਪਣੀਆਂ ਸੌਫਟ ਹੋ ਗਈਆਂ ਨੇ। ਇਸ ਤਰੀਕੇ ਨਾਲ ਆਪਾਂ ਨੇ ਵੜੀਆਂ ਨੂੰ ਪਹਿਲਾਂ ਭਿਓ ਕੇ ਰੱਖ ਦੇਣਾ। ਤਾਂ ਇਹਦੇ ਵਿੱਚ ਮੈਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸ ਰਹੀ ਹਾਂ ਕਿ ਆਪਾਂ ਨੇ ਪੁਲਾਓ ਨੂੰ ਕਿੱਦਾਂ ਬਣਾਉਣਾ ਹੈ। ਤੇ ਮੈਂ ਤੇਜ ਪੱਤਾ ਲਿਆ ਇਹਦੇ ਵਿੱਚ, ਤੁਸੀਂ ਦਾਲਚੀਨੀ, ਸਾਬਤ ਕਾਲੀ ਮਿਰਚ, ਲੌਂਗ ਤੇ ਕੋਈ ਵੀ ਆਪਣੇ ਹਿਸਾਬ ਨਾਲ ਕੋਈ ਵੀ ਸਾਬਤ ਮਸਾਲੇ ਐਡ ਇਹਦੇ ਵਿੱਚ ਕਰ ਸਕਦੇ ਹੋ। ਤੇ ਮੈਂ ਜ਼ਿਆਦਾ ਮਸਾਲੇ ਐਡ ਨਹੀਂ ਕੀਤੇ ਤੇ ਮੈਂ ਬਹੁਤ ਹੀ ਗਰਮ ਚੀਜ਼ਾਂ ਘੱਟ ਪਾਈਆਂ ਨੇ ਇਹਦੇ ਵਿੱਚ। ਤਾਂ ਦੇਖੋ ਪਿਆਜ਼ ਨੇ ਜਿਹੜੇ ਆਪਣੇ ਥੋੜ੍ਹੇ ਥੋੜ੍ਹੇ ਜਿਹੇ ਫਰਾਈ ਹੋਣ ਲੱਗ ਗਏ ਨੇ, ਆ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਲੱਗ ਗਿਆ। ਹੁਣ ਆਪਾਂ ਇਹ ਤੋਂ ਜ਼ਿਆਦਾ ਇਹਨੂੰ ਫਰਾਈ ਨਹੀਂ ਕਰਾਂਗੇ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਾਂਗੀ ਮਟਰ, ਜਿਹੜੇ ਆਪਾਂ ਪਹਿਲਾਂ ਹੀ ਭਿਓ ਕੇ ਰੱਖੇ ਹੋਏ ਸੀਗੇ। ਸਾਰੇ ਮਟਰ ਮੈਂ ਇਹਦੇ ਵਿੱਚ ਐਡ ਕਰਤੇ ਨੇ। ਤੇ ਮਸਾਲੇ ਹੁਣ ਦੇਖ ਲੈਂਦੇ ਆਪਾਂ ਨੇ ਇਹਦੇ ਵਿੱਚ ਕਿਹੜੇ ਕਿਹੜੇ ਐਡ ਕਰਨੇ ਆ। ਪਹਿਲਾਂ ਤੇ ਆਪਾਂ ਲੂਣ ਪਾ ਦਾਂਗੇ ਦੋ ਚਮਚ, ਕਿਉਂਕਿ ਇੱਕ ਗਲਾਸ ਚਾਵਲ ਨੇ ਤੇ ਦੋ ਚਮਚੇ ਆਪਾਂ ਲੂਣ ਇਹਦੇ ਵਿੱਚ ਐਡ ਕਰਾਂਗੇ। ਤੇ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਐਡ ਕਰਾਂਗੀ ਲਾਲ ਮਿਰਚ, ਕਿਉਂਕਿ ਮਿਰਚ ਬੱਚਿਆਂ ਨੇ ਖਾਣੀ, ਥੋੜ੍ਹੀ ਜਿਹੀ ਘੱਟ ਹੀ ਪਾਵਾਂਗੀ ਮੈਂ। ਤੇ ਇੱਕ ਚਮਚ ਹਲਦੀ ਪਾਵਾਂਗੇ। ਤੇ ਹੁਣ ਬਾਕੀ ਮੈਂ ਇਹਦੇ ਵਿੱਚ ਇਹ ਮੈਗੀ ਮਸਾਲਾ ਹੈ ਤੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰ ਦਾਂਗੀ। ਇਹਦੇ ਨਾਲ ਜਿਹੜਾ ਟੇਸਟ ਬਹੁਤ ਹੀ ਅੱਛਾ ਆਏਗਾ ਚਾਵਲਾਂ ਦਾ। ਜੀਰਾ ਔਰ ਕਾਲੀ ਮਿਰਚ ਦਾ ਪਾਊਡਰ ਪੀਸ ਕੇ ਮੈਂ ਰੱਖਿਆ ਹੋਇਆ ਸੀ। ਜ਼ਿਆਦਾ ਮੈਂ ਹਰ ਚੀਜ਼ 'ਚ ਇਹ ਯੂਜ਼ ਕਰਦੀ ਹਾਂ, ਇਹਦਾ ਜਿਹੜਾ ਟੇਸਟ ਮੈਨੂੰ ਬਹੁਤ ਹੀ ਵਧੀਆ ਲੱਗਦਾ ਹੈ। ਤੇ ਜੀਰੇ ਨੂੰ ਆਪਾਂ ਨੇ ਭੁੰਨ ਕੇ ਤੇ ਬਰਾਊਨ ਕਰਕੇ ਇਹਨੂੰ ਮਿਕਸੀ 'ਚ ਗ੍ਰਾਈਂਡ ਕੀਤਾ ਹੈ ਤੇ ਨਾਲ ਹੀ ਮੈਂ ਕਾਲੀ ਮਿਰਚ ਨਾਲ ਐਡ ਕੀਤੀ ਹੋਈ ਹੈ। ਦੋਨਾਂ ਚੀਜ਼ਾਂ ਦਾ ਮਸਾਲਾ ਬਣਾ ਕੇ ਪਹਿਲਾਂ ਹੀ ਰੱਖਿਆ ਹੋਇਆ। ਤੇ ਆਪਾਂ ਹੁਣ ਇਹਨੂੰ ਮਿਕਸ ਕਰ ਲਵਾਂਗੇ, ਬਹੁਤ ਹੀ ਵਧੀਆ ਤਰੀਕੇ ਨਾਲ ਮਿਕਸ ਕਰਨਾ। ਇੱਦਾਂ ਆਪਾਂ ਪੁਲਾਓ ਬਣਾਵਾਂਗੇ, ਸਾਡਾ ਜਿਹੜਾ ਪੁਲਾਓ ਬਹੁਤ ਹੀ ਸੋਹਣਾ ਤੇ ਵਧੀਆ ਬਣ ਕੇ ਤਿਆਰ ਹੋਏਗਾ, ਟੇਸਟੀ ਵੀ ਲੱਗੇਗਾ। ਜਿਹੜੇ ਮਸਾਲੇ ਪਾਏ ਆ ਨਾ ਆਪਾਂ ਨੇ, ਇਹਨੂੰ ਆਪਾਂ ਸਿਰਫ ਦੋ ਮਿੰਟ ਲਈ ਇਹਨਾਂ ਦੇ ਨਾਲ, ਸਬਜ਼ੀਆਂ ਦੇ ਨਾਲ ਆਪਾਂ ਇਹਨੂੰ ਭੁੰਨ ਲਵਾਂਗੇ, ਤਾਂ ਕਿ ਜਿੰਨਾ ਵੀ ਮਸਾਲਿਆਂ ਦਾ ਫਲੇਵਰ ਹੈ ਸਬਜ਼ੀਆਂ ਦੇ ਵਿੱਚ ਆ ਸਕੇ।
ਵਿੱਚ ਬਿਲਕੁਲ ਹੀ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ। ਪਾਣੀ ਐਡ ਕਰਨਾ ਜਿਹੜਾ ਕਲਰ ਹੈ ਨਾ ਮਸਾਲਿਆਂ ਦਾ ਬਹੁਤ ਹੀ ਵਧੀਆ ਆਏਗਾ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਾਂਗੀ ਚੌਲ ਤੇ ਵੜੀਆਂ ਆਪਾਂ ਨੇ ਜਿਹੜੀਆਂ ਭਿਉਂ ਕੇ ਰੱਖੀਆਂ ਸੀ, ਸਾਰੀਆਂ ਮੈਂ ਇਹਦੇ ਵਿੱਚ ਐਡ ਕਰ ਦਵਾਂਗੀ। ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ ਮਸਾਲਿਆਂ ਦੇ ਨਾਲ, ਤਾਂ ਕਿ ਜਿਹੜੇ ਮਸਾਲੇ ਔਰ ਚੌਲ ਨੇ ਆਪਾਂ ਆਪਣੇ ਸਾਰੇ ਮਿਕਸ ਹੋ ਜਾਣ ਵਧੀਆ ਤਰੀਕੇ ਨਾਲ। ਮਿਕਸ ਕਰ ਲਿਆ। ਹੁਣ ਮੈਂ ਇਹਦੇ ਵਿੱਚ ਪਾਣੀ ਐਡ ਕਰਾਂਗੀ। ਆਪਣੇ ਇੱਕ ਗਲਾਸ ਚੌਲ ਸੀ ਤੇ ਮੈਂ ਇਹਦੇ ਵਿੱਚ ਡੇਢ ਗਲਾਸ ਪਾਣੀ ਐਡ ਕਰ ਰਹੀ ਹਾਂ, ਤੇ ਡੇਢ ਗਲਾਸ ਤੋਂ ਜ਼ਿਆਦਾ ਆਪਾਂ ਨੇ ਪਾਣੀ ਐਡ ਨਹੀਂ ਕਰਨਾ, ਨਹੀਂ ਤਾਂ ਜਿਹੜੇ ਆਪਣੇ ਚੌਲ ਨੇ ਜ਼ਿਆਦਾ ਖਿੜੇ ਨਹੀਂ ਬਣਨਗੇ, ਕਿਉਂਕਿ ਆਪਾਂ ਨੇ ਚੌਲਾਂ ਨੂੰ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ, ਉਹਦੇ ਨਾਲ ਜਿਹੜਾ ਆਪਣਾ ਪਾਣੀ ਹੈ ਬਿਲਕੁਲ ਹੀ ਘੱਟ ਲੱਗਦਾ ਹੈ। ਤਾਂ ਬਸ ਪਾਣੀ ਦਾ ਧਿਆਨ ਰੱਖਣਾ, ਪਾਣੀ ਆਪਾਂ ਨੇ ਜ਼ਿਆਦਾ ਨਹੀਂ ਪਾਉਣਾ ਹੈਗਾ ਤੇ ਘੱਟ ਵੀ ਨਹੀਂ ਪਾਉਣਾ। ਇੱਕ ਗਲਾਸ ਚੌਲਾਂ ਦੇ ਵਿੱਚ ਆਪਾਂ ਨੇ ਡੇਢ ਗਲਾਸ ਹੀ ਪਾਣੀ ਨੂੰ ਐਡ ਕਰਨਾ ਹੈ। ਤੇ ਹੁਣ ਆਪਾਂ ਇਹਦਾ ਢੱਕਣ ਲਗਾ ਦੇਵਾਂਗੇ। ਤੇ ਢੱਕਣ ਲਗਾਵਾਂਗੇ ਆਪਾਂ ਦੋ ਸੀਟੀ ਆਉਣ ਤੱਕ ਇਹਨੂੰ ਇਸੇ ਤਰ੍ਹਾਂ ਆਪਾਂ ਕੁੱਕ ਹੋਣ ਲਈ ਰੱਖ ਦੇਵਾਂਗੇ। ਜਿੱਦਾਂ ਹੀ ਦੋ ਸੀਟੀਆਂ ਆ ਜਾਣਗੀਆਂ ਤੇ ਫਿਰ ਆਪਾਂ ਗੈਸ ਦੀ ਜਿਹੜੀ ਫਲੇਮ ਹੈ ਉਹਨੂੰ ਆਫ ਕਰ ਦਾਂਗੇ। ਦੋ ਸੀਟੀਆਂ ਆ ਗਈਆਂ ਨੇ, ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ ਹੈ। ਤੇ ਹੁਣ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਲਈ ਬੰਦ ਰਹਿਣ ਦੇਵਾਂਗੇ, ਫਿਰ ਆਪਾਂ ਇਹਦਾ ਢੱਕਣ ਖੋਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ ਕਿੰਨੇ ਵਧੀਆ ਆਪਣੇ ਚੌਲ ਬਣ ਕੇ ਤਿਆਰ ਹੋ ਚੁੱਕੇ ਨੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਕਿੰਨੇ ਖਿੜੇ ਖਿੜੇ ਚੌਲ ਆਪਣੇ ਬਣ ਗਏ ਨੇ, ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰਿਓ। ਦੇਖੋ ਨਾ ਤਾਂ ਜ਼ਿਆਦਾ ਆਪਣੇ ਢਿੱਲੇ ਨੇ ਚੌਲ ਤੇ ਨਾ ਹੀ ਜ਼ਿਆਦਾ ਟਾਈਟ ਨੇ। ਤੇ ਦੇਖੋ ਕੱਲਾ ਕੱਲਾ ਦਾਣਾ ਆਪਣੇ ਚੌਲਾਂ ਦਾ ਹੋ ਚੁੱਕਿਆ ਹੈ। ਜੇ ਆਪਾਂ ਇਹਦੇ ਵਿੱਚ ਬਸ ਇੱਕ ਦੋ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ ਹੈ ਕਿ ਜਦੋਂ ਵੀ ਆਪਾਂ ਨੇ ਪਾਣੀ ਪਾਉਣਾ ਹੈ ਤੇ ਪਾਣੀ ਦਾ ਜਿਹੜਾ ਮੇਜ਼ਰਮੈਂਟ ਹੈ ਬਿਲਕੁਲ ਠੀਕ ਹੋਣਾ ਚਾਹੀਦਾ ਹੈ, ਤੇ ਪਾਣੀ ਬਿਲਕੁਲ ਵੀ ਜ਼ਿਆਦਾ ਨਹੀਂ ਪਾਉਣਾ, ਨਾ ਹੀ ਆਪਾਂ ਨੇ ਘੱਟ ਪਾਉਣਾ ਹੈ, ਤਾਂ ਹੀ ਆਪਣੇ ਜਿਹੜੇ ਚੌਲ ਨੇ ਵਧੀਆ ਬਣ ਕੇ ਤਿਆਰ ਹੋਣਗੇ। ਤੇ ਤੁਹਾਨੂੰ ਇਹ ਰੈਸਪੀ ਮੇਰੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਜੀ ਆਪਣੇ ਚੌਲ ਬਣ ਕੇ ਤਿਆਰ ਹੋ ਚੁੱਕੇ ਨੇ ਔਰ ਕਿੰਨੇ ਵਧੀਆ ਰਾਈਸ ਆਪਣੇ ਤਿਆਰ ਨੇ ਬਣ ਕੇ, ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਮੇਜ਼ਰਮੈਂਟ ਹੈ ਜਿਹੜਾ ਉਹ ਧਿਆਨ ਵਿੱਚ ਆਪਾਂ ਨੂੰ ਰੱਖਣਾ ਪਏਗਾ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਪਣੇ ਜਿਹੜੇ ਚੌਲ ਨੇ ਕਿੰਨੇ ਵਧੀਆ ਬਣੇ ਨੇ। ਤੇ ਆਪਾਂ ਮਿਲਾਂਗੇ ਹੁਣ ਨੈਕਸਟ ਟਾਈਮ ਨੈਕਸਟ ਰੈਸਪੀ ਦੇ ਨਾਲ। ਉਦੋਂ ਤੱਕ ਤੁਸੀਂ ਦੇਖਦੇ ਰਹੋ Gill Punjabi cooking. ਸਤਿ ਸ਼੍ਰੀ ਅਕਾਲ ਜੀ।